ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਤੁਸੀਂ ਵੀ ਦੇਖੀ ਹੈ, ਕੀ ਸੱਚਾਈ ਹੈ ਇਸ ਦੀ?
ਹਾਂ, ਖਾਸੀ ਹੋ ਰਹੀ ਹੈ ਵੀ ਕਿਸਾਨ ਆਗੂ ਰੁਲਦੂ ਸਿੰਘ ਨੇ ਇੱਕ ਕਰਨਾਲ ਰੋਡ ਦੇ ਉੱਤੇ, ਮਤਲਬ ਦਿੱਲੀ ਰੋਡ ਤੇ ਕਰਨਾਲ ਵੱਡਾ ਹੋਟਲ ਪਾਇਆ। ਬਿਲਕੁਲ ਇਹ ਝੂਠ ਹੈ, ਮੈਂ ਕੋਈ ਹੋਟਲ ਨਹੀਂ ਪਾਇਆ, ਕੁਛ ਨਹੀਂ ਪਾਇਆ, ਇਹ ਸਾਨੂੰ ਬਦਨਾਮ ਕੀਤਾ ਜਾ ਰਿਹਾ ਹੈਗਾ। ਜੇ ਇਹ ਗੱਲ ਸੱਚਾਈ ਨਿਕਲਦੀ ਹੈ ਤਾਂ ਮੇਰੇ ਤੇ ਪਰਚਾ ਦਰਜ ਕਰਨ, ਜੇ ਕਿਸੇ ਨੇ ਝੂਠੀ ਵੀਡੀਓ ਪਾਈ ਹੈ ਉਹ ਤੇ ਪਰਚਾ ਕਰਨ। ਨਾ ਅਸੀਂ ਕੋਈ ਅੰਦੋਲਨ ਚੋਂ ਪੈਸੇ ਖਾਧੇ ਨੇ, ਨਾ ਖਾਣੇ ਨੇ, ਨਾ ਪਹਿਲਾਂ ਖਾਧੇ ਨੇਗੇ। ਜੇ ਸਾਡੇ ਕੋਲੇ ਪੈਸਾ ਆਇਆ ਉਹ ਅਸੀਂ ਸਾਰਾ ਮਤਲਬ ਆਪਣਾ ਜੇ ਕਹੀਏ ਅੰਦੋਲਨ ਤੇ ਲਾਇਆ, ਇਹ ਸਾਨੂੰ ਬਦਨਾਮ ਕੀਤਾ ਜਾ ਰਿਹਾ।
ਵੀਡੀਓ ਤੁਸੀਂ ਦੇਖੀ ਹੈ, ਕੀ ਕੁਝ ਦੱਸਿਆ ਜਾ ਰਿਹਾ ਹੈ ਵੀਡੀਓ 'ਚ, ਕਿਸ ਤਰ੍ਹਾਂ ਦੀ ਅਫਵਾਹ ਫੈਲਾਈ ਜਾ ਰਹੀ ਹੈ?
ਉਹ 'ਚ ਇਹੀ ਕਹੇ ਵੀ ਵੱਡਾ ਹੋਟਲ ਹੈ ਰੁਲਦੂ ਸਿੰਘ ਦਾ ਮਾਨਸਾ ਦਾ, ਵਧਾਈ ਵੀ ਦਿੱਤੀ ਹੈ ਮੈਨੂੰ, ਇਹ ਵੀ ਨਾਲ ਇਕੱਲਾ ਇਹ ਕਰਿਆ, ਵਧਾਈ ਵੀ ਦਿੱਤੀ ਹੈਗੀ ਤੇ ਇਹ ਵੀ ਕਿਹਾ ਹੈਗਾ ਵੀ ਮਹਿੰਗਾ ਬਹੁਤ ਹੈ ਪਰ ਪੰਜਾਬੀਆਂ ਨੂੰ ਰਿਆਇਤ ਦੇਣਾ ਚਾਹੀਦਾ। ਇਹ ਸਰਾਸਰ ਝੂਠ ਹੈ ਜਿਹੜਾ ਪਾਇਆ ਹੈਗਾ।
ਜਦੋਂ ਰੁਲਦੂ ਸਿੰਘ ਮਾਨਸਾ ਨੇ ਵੀਡੀਓ ਦੇਖੀ ਤਾਂ ਕਿਸ ਤਰ੍ਹਾਂ ਲੱਗਿਆ ਇਸ ਵਾਰ?
ਉਹ ਇਸ ਇਸ ਲੱਗਿਆ ਵੀ ਬਦਨਾਮ ਕਰ ਰਹੇ ਨੇ ਮੈਨੂੰ, ਮਹਿਸੂਸ ਤਾਂ ਹੁੰਦੀ ਹੈ ਬੰਦੇ ਨੂੰ, ਬਾਰ-ਬਾਰ ਫੋਨ ਆ ਰਹੇ ਨੇ, ਸਾਰੇ ਲੋਕ ਪੁੱਛਦੇ ਨੇ, ਰਿਸ਼ਤੇਦਾਰ ਪੁੱਛਦੇ ਨੇ ਵੀ ਕੀ ਕਹਾਣੀ ਹੈ, ਬਦਨਾਮ ਕੀਤਾ ਜਾ ਰਿਹਾ।
ਕੀ ਹੁਣ ਰੁਲਦੂ ਸਿੰਘ ਮਾਨਸਾ ਦਾ ਕੀ ਐਕਸ਼ਨ ਹੋਊਗਾ?
ਮੇਰਾ ਐਕਸ਼ਨ ਇਹੀ ਹੈ, ਮੈਂ ਐਸਐਸਪੀ ਦਰਖਾਸਤ ਦੇਊਂਗਾ ਤੇ ਮੈਂ ਬੰਦੇ ਤੇ ਪਰਚਾ ਦਰਜ ਦੀ ਪੂਰੀ ਕੋਸ਼ਿਸ਼ ਕਰੂੰਗਾ।
ਪਤਾ ਲੱਗਿਆ ਤੁਹਾਨੂੰ ਹੁਣ ਤੱਕ ਵੀ
ਮੈਨੂੰ ਇਹ ਪਤਾ ਲੱਗਿਆ ਵੀ ਬੰਦਾ ਦਿੱਲੀ ਤੋਂ ਆ, ਇਹ ਮਤਲਬ ਜੁੜਿਆ ਹੈ ਭਾਰਤੀ ਜਨਤਾ ਪਾਰਟੀ ਆਰਆਰਐਸ ਨਾਲ ਜੁੜਿਆ ਹੋਇਆ।
ਕਿਸ ਤਰ੍ਹਾਂ ਦੇ ਕਮੈਂਟ ਆ ਰਹੇ ਨੇ, ਲੋਕ ਫੋਨ ਵੀ ਕਰਕੇ ਪੁੱਛ?
ਕਮੈਂਟ ਤਾਂ ਜਿਹੜੇ ਤਾਂ ਮਤਲਬ ਜਿਹੜੇ ਆਪਦੇ ਖਾਸ ਬੰਦੇ ਨੇ ਉਹਨਾਂ ਨੇ ਤਾਂ ਨਹੀਂ ਇਹਨੂੰ ਬਾਹਰ ਰਿਲੀਜ਼ ਕੀਤਾ, ਜਾਂ ਖੜੇ ਜਥੇਬੰਦੀ ਦੇ ਆਗੂਆਂ ਨੇ, ਉਹਨਾਂ ਨੇ ਤਾਂ ਇਸ ਗੱਲ ਤੋਂ ਗੁਰੇਜ਼ ਕਰਿਆ। ਉਹਨਾਂ ਨੇ ਤਾਂ ਜਿਵੇਂ ਡਕੌਂਦਾ ਜਥੇਬੰਦੀ ਨੇ ਤਾਂ ਪੂਰੀ ਇੱਕ ਤਰ੍ਹਾਂ ਦੀ ਸ਼ਰਤ ਨੂੰ ਸ਼ਰਤ ਲੈ ਵੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਜੇ ਕੋਈ ਇਹੋ ਜਿਹੀ ਗੱਲ ਹੋਵੇ ਅਸੀਂ ਸਜ਼ਾ ਭੁਗਤਣ ਨੂੰ ਤਿਆਰ ਹੋਵਾਂਗੇ। ਜਨਰਲ ਸਕੱਤਰ ਨੇ ਮਤਲਬ ਲਿਖਤ ਇੱਕ ਪਾਇਆ। ਇੱਕ ਜਿਹੜੇ ਆਮ ਕਹਿੰਦੇ ਵੀ ਅਸੀਂ ਖਾੜਕੂਆਂ ਪੰਜਾਬ ਨੂੰ ਚਾਹੁੰਦੇ ਹਾਂ, ਉਹਨਾਂ ਦਾ ਨਿਸ਼ਾਨ ਲੱਗਿਆ ਹੋਇਆ, ਮੈਂ ਤਾਂ ਉਹਨਾਂ ਨੂੰ ਇੱਕ ਤਰ੍ਹਾਂ ਦਾ ਨਕਲੀ ਖਾੜਕੂ ਕਹੂੰਗਾ ਹੋਣਗੇ। ਉਹ ਨਿਸ਼ਾਨ ਗੁਰੂ ਘਰ ਦਾ ਲੱਗਿਆ ਹੁੰਦਾ ਹੈਗਾ, ਪਰ ਭੁਗਤਦੇ ਦੂਜੇ ਪਾਸੇ ਨੇ, ਉਹਨਾਂ ਦੇ ਖਾਤੇ ਟਿੱਪਣੀਆਂ ਆ ਰਹੀਆਂ ਨੇ।
ਰੁਲਦੂ ਸਿੰਘ ਮਾਨਸਾ ਨੂੰ ਕਿਉਂ ਟਾਰਗੇਟ ਕਰ ਰਹੇ ਨੇ?
ਮੇਰਾ ਖਿਆਲ ਮੈਂ ਜ਼ਿੰਦਗੀ 'ਚ ਇਮਾਨਦਾਰੀ ਨਾਲ ਸੰਘਰਸ਼ ਲੜਿਆ ਜੀ, ਸਾਰੀ ਜ਼ਿੰਦਗੀ 'ਚ। ਹੁਣ ਇਹ ਤਾਂ ਚੱਲ ਗੱਲ ਮੈਨੂੰ ਇੱਕ ਗੱਲ ਕਹਿਣੀ ਪਊਗੀ, ਜਦੋਂ ਅਸੀਂ ਨਰਮੇ ਦੀ ਮਾਰ ਲਈ ਸੀਗੀ, ਨਰਮੇ ਦੀ ਮਾਰ ਦਾ ਸਾਨੂੰ ਅੱਠ ਹਜ਼ਾਰ ਰੁਪਏ ਕਿੱਲੇ ਦਾ ਮਿਲਿਆ ਸੀ ਬਾਦਲ ਸਰਕਾਰ ਵੱਲੋਂ। ਸਾਢੇ ਸਤਾਰਾਂ ਕਿੱਲੇ ਵਾਹਣ ਵਿਹਲਾ ਰਹਿ ਗਿਆ ਜੀ, ਨਰਮਾ ਨਹੀਂ ਬੀਜਿਆ ਗਿਆ, ਵਾਹਣ ਠੇਕੇ ਤੇ ਨਹੀਂ ਲੱਗਿਆ ਸੀ ਦੋਨਾਂ ਭਾਈਆਂ ਦਾ, ਕਰਨੈਲ ਦਾ ਤੇ ਮੇਰਾ। ਤੇ ਸਾਨੂੰ ਪਟਵਾਰੀ ਨੇ ਚੈੱਕ ਘਰੇ ਕੱਟ ਕੇ ਤੋਰਤਾ ਸੀ ਅੱਠ ਹਜ਼ਾਰ ਰੁਪਏ ਕਿਲੋ ਸਤਾਰਾਂ ਅਠਾਰਾਂ ਕਿੱਲਿਆਂ ਦਾ, ਪਰ ਅਸੀਂ ਚੈੱਕ ਵਾਪਸ ਕਰਤਾ ਸੀਗਾ ਵੀ ਅਸੀਂ ਮਤਲਬ ਨਰਮਾ ਬੀਜਿਆ ਨਹੀਂ, ਚੈੱਕ ਲੈਣਾ ਹੀ। ਮਾਨਸਾ ਪਟਵਾਰੀ ਆ, ਬਾਜ ਪਟਵਾਰੀ ਆ, ਅੱਜ ਜਾ ਕੇ ਪੁੱਛ ਲਓ ਤੋਂ। ਅਸੀਂ ਉਹ ਪੈਸੇ ਚੈੱਕ ਵਾਪਸ ਕਰਤਾ ਸੀ ਵੀ ਅਸੀਂ ਨਰਮੇ ਨਹੀਂ ਬੀਜਿਆ, ਨਾਲੇ ਮਹੀਨਾ ਅਸੀਂ ਅੰਦੋਲਨ ਰਿਹਾ, ਗੱਡੀ ਦੀਆਂ ਲਾਈਨਾਂ ਤੇ ਰਹੇ, ਸੜਕਾਂ ਤੇ ਰਹੇ, ਪਰ ਅਸੀਂ ਚੈੱਕ ਨਹੀਂ ਲਿਆ। ਕੋਈ ਇਹੋ ਜਿਹੀ ਇੱਕ ਗੱਲ ਵੀ ਮੇਰੇ ਚੋਂ ਕੱਢ ਕੇ ਕੋਈ ਦਿਖਾ ਦੇ, ਮੈਂ ਦੇਣ ਨੂੰ ਤਿਆਰ ਹਾਂ।